ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Hk Channi boutique ਤੇ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਤੁਸੀਂ? I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਤੇ ਫਰੈਂਡਸ, ਇਹ ਤੁਹਾਡਾ ਆਪਣਾ ਚੈਨਲ ਹੈ ਜੀ। ਇਸ ਤੇ ਤੁਸੀਂ ਆਪਣੇ ਮਨਪਸੰਦ ਦਾ ਡਿਜ਼ਾਈਨ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਮਸ਼ੀਨੀ ਕਢਾਈ ਵਾਲੇ ਡਿਜ਼ਾਈਨ, I hope ਕਿ ਤੁਹਾਨੂੰ ਬਹੁਤ ਵਧੀਆ ਲੱਗਣਗੇ। ਸਾਰੇ ਹੀ ਡਿਜ਼ਾਈਨ ਟ੍ਰੈਂਡਿੰਗ ਚੱਲ ਰਹੇ ਹੈ ਤੇ ਤੁਸੀਂ ਕੋਈ ਵੀ ਸੂਟ ਤਿਆਰ ਕਰਵਾ ਸਕਦੇ ਹੋ ਜੀ। ਤੇ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਆਰਡਰ ਨੰਬਰ ਤੁਹਾਨੂੰ WhatsApp number ਮੇਰਾ ਸਕਰੀਨ ਤੇ ਸ਼ੋ ਹੋ ਰਿਹਾ ਹੋਊਗਾ, ਉਸ ਨੰਬਰ ਤੇ ਮੈਨੂੰ ਕੰਟੈਕਟ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੇਗੀ। ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਐਂਡ ਤੱਕ ਵਾਚ ਕਰਿਓ। ਦੇਖੋਗੇ ਕਿ ਐਂਡ ਤੱਕ ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਡਿਜ਼ਾਈਨ ਨੇ। ਤੇ ਦੇਖੋ ਜੀ, ਇਹ ਡਿਜ਼ਾਈਨ ਆਪਾਂ ਮਸ਼ੀਨ ਵਰਕ ਤੇ ਤਿਆਰ ਕੀਤੇ ਹੋਏ, ਕਿਸੇ ਵੀ ਤਰ੍ਹਾਂ ਆਪਾਂ ਇਹਨਾਂ ਨੂੰ ਵੇਅਰ ਕਰ ਸਕਦੇ ਹਾਂ। ਕਿਸੇ ਵੀ ਫੰਕਸ਼ਨ ਤੇ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਆਪਾਂ ਪਹਿਨ ਸਕਦੇ ਹਾਂ ਜੀ। ਤੇ ਹਲਕੇ ਫੁਲਕੇ ਲੱਗਦੇ ਆ ਬਹੁਤ ਹੀ ਜ਼ਿਆਦਾ ਇਹ, ਤੇ ਕੋਈ ਵੀ ਤੁਹਾਨੂੰ ਇਹਨਾਂ ਨੂੰ ਪਹਿਨਣ ਵਿੱਚ ਦਿੱਕਤ ਨਹੀਂ ਆਊਗੀ। ਜਿਵੇਂ ਕਿ ਹੈਂਡ ਵਰਕ ਦੇ ਸੂਟ ਹੁੰਦੇ ਆ, ਉਹ ਥੋੜ੍ਹੇ ਹੈਵੀ ਹੋ ਜਾਂਦੇ ਆ, ਤਾਂ ਉਹਨਾਂ ਨੂੰ ਆਪਾਂ ਆਮ ਰੂਟੀਨ ਵਿੱਚ ਨਹੀਂ ਪਹਿਨ ਸਕਦੇ। ਤੇ ਇਹ ਸੂਟਸ ਆਪਾਂ ਗਰਮੀਆਂ ਵਿੱਚ ਕਿਤੇ ਵੀ ਜਾਣ ਆਉਣ 'ਚ ਆਪਾਂ ਇਹਨਾਂ ਨੂੰ ਵਧੀਆ ਵੇਅਰ ਕਰ ਸਕਦੇ ਹਾਂ। ਤੇ ਪਲੀਜ਼ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ ਤੇ ਆਪਣੇ ਜੋ ਵੀ ਤੁਹਾਨੂੰ ਫੈਬਰਿਕ ਵਧੀਆ ਲੱਗਦਾ, ਉਸ ਫੈਬਰਿਕ ਤੇ ਤੁਸੀਂ ਇਹ ਸੂਟ ਤਿਆਰ ਕਰਵਾ ਸਕਦੇ ਹੋ। ਤੇ ਸੇਮ ਆਪਾਂ ਡਿਟੋ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਤੇ ਤੁਹਾਡੀ ਚੋਇਸ ਦੀ ਆਪਾਂ ਦੁਪੱਟੇ ਲਗਾਵਾਂਗੇ। ਦੁਪੱਟੇ ਤੇ ਅਗਰ ਤੁਹਾਨੂੰ ਕੱਟ ਵਰਕ ਨਾਲ ਫਿਨਿਸ਼ਿੰਗ ਚਾਹੀਦੀ ਆ ਤਾਂ ਕੱਟ ਵਰਕ ਕਰਾਂਗੇ, ਨਹੀਂ ਤੇ ਆਪਾਂ ਲੇਸ ਨਾਲ ਸੋਹਣੀ ਫਿਨਿਸ਼ਿੰਗ ਕਰਕੇ ਦਿੰਨੇ ਆ। ਬਹੁਤ ਹੀ ਸੋਹਣੀ ਸੋਹਣੀ ਆਪਾਂ ਵਧੀਆ ਤੇ ਬਹੁਤ ਪਿਆਰੀ ਪਿਆਰੀ ਆਪਾਂ ਲੇਸ ਨਾਲ ਫਿਨਿਸ਼ਿੰਗ ਕਰਕੇ ਦਿੰਨੇ ਆ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਓ, ਸਾਰੇ ਹੀ ਡਿਜ਼ਾਈਨ ਬਹੁਤ ਹੀ ਪਿਆਰੇ ਪਿਆਰੇ ਨੇ। ਤੇ ਜੇਕਰ ਤੁਸੀਂ ਕੋਈ ਡਿਜ਼ਾਈਨ 'ਚ ਚੇਂਜ ਵਗੈਰਾ ਕਰਵਾਉਣਾ ਹੋਵੇ, ਉਹ ਵੀ ਕਰਵਾ ਸਕਦੇ ਹੋ। ਤੇ ਇਹ ਤੁਹਾਡੀ ਆਪਣੀ ਚੋਇਸ ਹੈ, ਜਿੱਦਾਂ ਦਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਉੱਦਾਂ ਦਾ ਸੂਟ ਤਿਆਰ ਕਰਵਾ ਸਕਦੇ ਹੋ। ਤੇ ਕਸਟਮਰ ਦੀ ਡਿਮਾਂਡ ਤੇ ਹੀ ਆਪਾਂ ਇਹ ਡਿਜ਼ਾਈਨ ਲੈ ਕੇ ਆਉਂਦੇ ਹਾਂ ਤੇ ਤੁਹਾਡੀ ਚੋਇਸ ਤੇ ਆਪਾਂ ਇਹਨਾਂ ਨੂੰ ਰੈਡੀ ਕਰਦੇ ਹਾਂ। ਤੇ ਪੇਮੈਂਟ ਫਰੈਂਡਸ ਆਨਲਾਈਨ ਕੀਤੀ ਜਾਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਨ੍ਹਾਂ ਨੇ ਜੋ ਵੀ ਸੂਟ ਤਿਆਰ ਕਰਵਾਉਣਾ ਉਹ ਮੈਨੂੰ ਕੰਟੈਕਟ ਕਰ ਸਕਦੇ ਹੋ। ਤੇ ਲਾਈਕ ਕਰਿਆ ਕਰੋ ਵੀਡੀਓ ਨੂੰ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ, ਤੇ ਤਾਂ ਜੋ ਤੁਹਾਡੇ ਕਮੈਂਟਸ ਦੇਖ ਕੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਤੇ ਅਸੀਂ ਫਿਰ ਉਸ ਤੋਂ ਹੋਰ ਵੀ ਵਧੀਆ ਵਧੀਆ ਵੀਡੀਓਸ ਲੈ ਕੇ ਆਉਂਦੇ ਹਾਂ। ਤੇ ਬਾਕੀ ਫਰੈਂਡਸ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਮੇਰੇ ਹੋਰ ਭੈਣਾਂ ਨੇ ਜੋ ਇਹ ਵੀਡੀਓ ਦਾ ਲਾਭ ਲੈ ਸਕਣ ਤੇ ਹੋਰ ਵੀ ਇਹ ਡਿਜ਼ਾਈਨ ਦੇਖ ਸਕਣ। ਤੇ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ। ਤੇ ਤੁਸੀਂ ਸੂਟ ਅਨਸਟਿਚ ਲੈਣਾ ਤਾਂ ਅਨਸਟਿਚ ਲੈ ਸਕਦੇ ਹੋ। ਜੇਕਰ ਤੁਹਾਨੂੰ ਸੂਟ ਸਟਿਚ ਚਾਹੀਦਾ ਤਾਂ ਆਪਾਂ ਟੇਲਰ ਤੋਂ ਸਟਿਚਿੰਗ ਵੀ ਕਰਵਾ ਕੇ ਦੇਵਾਂਗੇ ਤੇ ਵਧੀਆ ਪ੍ਰੋਪਰ ਸਟਿਚਿੰਗ ਹੁੰਦੀ ਹੈ ਤੇ ਕੋਈ ਵੀ ਘੱਟ ਵਾਧ ਨਹੀਂ ਹੁੰਦੀ, ਤੇ ਤੁਹਾਡੀ ਚੋਇਸ ਦੇ ਅਕੋਰਡਿੰਗ ਹੀ ਆਪਾਂ ਤਿਆਰ ਕਰਕੇ ਦਿੰਨੇ ਹਾਂ। ਤੁਹਾਨੂੰ ਆਪਣਾ ਸਾਰਾ ਮੈਜ਼ਰਮੈਂਟ ਦੇਣਾ ਪਊਗਾ, ਉਸ ਦੇ ਹਿਸਾਬ ਨਾਲ ਆਪਾਂ ਸਾਰਾ ਸੂਟ ਸਟਿਚ ਕਰਵਾ ਕੇ ਦਿੰਨੇ ਹਾਂ ਜੀ। ਤੇ ਦੁਪੱਟੇ ਵੀ ਤੁਹਾਡੀ ਚੋਇਸ ਦੇ ਲਗਾ ਕੇ ਦਿੰਨੇ ਹਾਂ। ਜੇਕਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈ, ਉਹ ਵੀ ਮੈਨੂੰ ਭੇਜ ਸਕਦੇ ਹੋ, ਉਸ ਤਰ੍ਹਾਂ ਦਾ ਡਿਜ਼ਾਈਨ ਵੀ ਆਪਾਂ ਤਿਆਰ ਕਰਕੇ ਦੇਵਾਂਗੇ। ਬਾਕੀ ਅਗਰ ਹੈਂਡ ਵਰਕ ਚਾਹੀਦਾ ਜਾਂ ਹੈਂਡ ਪੇਂਟ ਚਾਹੀਦਾ ਤਾਂ ਉਹ ਵੀ ਮੈਨੂੰ ਤੁਸੀਂ ਦੱਸ ਸਕਦੇ ਹੋ। ਉਹ ਵੀਡੀਓਜ਼ ਵੀ ਆਪਣੀ ਅਪਲੋਡ ਕੀਤੀਆਂ ਹੋਈਆਂ ਨੇ। ਤੇ ਅਗਰ ਤੁਸੀਂ ਹੋਰ ਨਵੇਂ ਨਵੇਂ ਡਿਜ਼ਾਈਨ ਚਾਹੁੰਦੇ ਹੋ ਤਾਂ ਆਪਾਂ ਉੱਦਾਂ ਦੀ ਡਿਜ਼ਾਈਨ ਵੀ ਲੈ ਕੇ ਆਵਾਂਗੇ। ਤੁਹਾਡੀ ਚੋਇਸ ਦੇ ਅਕੋਰਡਿੰਗ ਹੀ ਆਪਾਂ ਸਾਰਾ ਕੰਮ ਕਰਦੇ ਹਾਂ ਤੇ ਬਹੁਤ ਹੀ ਜੈਨੂਅਲ ਜਿਹੇ ਰੇਟਾਂ ਤੇ ਆਪਾਂ ਸੂਟ ਤਿਆਰ ਕਰਕੇ ਦਿੰਨੇ ਹਾਂ। ਤੇ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਉਹੀ ਆਪਾਂ ਤਿਆਰ ਕਰਕੇ ਦੇਵਾਂਗੇ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੇਗੀ। ਪਲੀਜ਼ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੋ ਮੇਰੇ ਚੈਨਲ ਤੇ ਨਿਊ ਆਏ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵੀ ਪ੍ਰੈਸ ਕਰੋ, ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ ਤੇ ਤੁਸੀਂ ਮੇਰੀ ਵੀਡੀਓਜ਼ ਟਾਈਮ ਟੂ ਟਾਈਮ ਦੇਖਦੇ ਰਹੋ। ਪਲੀਜ਼ ਵੀਡੀਓ ਨੂੰ ਕਰੋ ਇੰਜੋਏ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਫਿਰ ਵੀ ਆਪਾਂ ਹੋਰ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਵਾਂਗੇ, ਤਾਂ ਜੋ ਕਿ ਤੁਸੀਂ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕਰਵਾ ਸਕੋ। ਤੇ ਵੀਡੀਓ ਨੂੰ ਕਰੋ ਇੰਜੋਏ ਤੇ ਅਗਲੀ ਵੀਡੀਓ ਤੱਕ take care, bye bye, thank you.